ਸਤਨਾਮ Waheguru, ਸਤਨਾਮ Waheguru, ਸਤਨਾਮ Waheguru, ਸਤਨਾਮ Waheguru.
ਸ਼੍ਰੀ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਮੌਜੂਦ ਪੰਜ ਸਦੀਆਂ ਤੋਂ ਵੱਧ ਪੁਰਾਣੀਆਂ ਬੇਰੀਆਂ ਦੇ ਲਈ ਸੰਗਤਾਂ ਦੇ ਵਿੱਚ ਅਥਾਹ ਸ਼ਰਧਾ ਹੈ। ਲਾਚੀ ਬੇਰ, ਬੇਰ ਬਾਬਾ ਬੁੱਢਾ ਸਾਹਿਬ ਅਤੇ ਦੁੱਖ ਭੰਜਨੀ Beri, ਸ਼੍ਰੀ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਮੌਜੂਦ ਇਹ ਬੇਰੀਆਂ ਸੰਗਤਾਂ ਦੀ ਅਥਾਹ ਸ਼ਰਧਾ ਦਾ ਪਾਤਰ ਨੇ ਔਰ ਇਹ ਵੀ ਗੁਰੂ ਸਾਹਿਬ ਦੀ ਕਿਰਪਾ ਹੈ, ਗੁਰੂ ਸਾਹਿਬ ਦੀ ਬਖਸ਼ਿਸ਼ ਹੈ, ਜਾਂ ਇਹ ਕਹਿ ਲਈਏ ਕਿ ਧੰਨ ਗੁਰੂ ਰਾਮਦਾਸ ਦੇ ਦਰ ਦਾ ਕਰਿਸ਼ਮਾ ਹੈ ਕਿ ਚਾਹੇ ਇਹ ਬੇਰੀਆਂ ਪੰਜ ਸਦੀਆਂ ਤੋਂ ਵੱਧ ਪੁਰਾਣੀਆਂ ਨੇ, ਪਰ ਅੱਜ ਵੀ ਹਰੀਆਂ ਭਰੀਆਂ ਨੇ। ਮੁੜ ਤੋਂ ਇਹਨਾਂ ਤੇ ਫਲ ਲੱਗੇ ਹੋਏ ਨਜ਼ਰ ਆ ਰਹੇ ਨੇ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਹਰੇ ਭਰੇ ਬੇਰਾਂ ਦੇ ਨਾਲ ਲੱਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਬੇਰੀਆਂ, ਔਰ ਸੰਗਤਾਂ ਘੰਟਿਆਂ ਬੱਧੀ ਇੰਤਜ਼ਾਰ ਕਰਦੀਆਂ ਕਿ ਕਦੋਂ ਇਹਨਾਂ ਬੇਰੀਆਂ ਤੋਂ ਫਲ ਉਹਨਾਂ ਦੀ ਝੋਲੀ ਪੈਣ ਤੇ ਉਹਨਾਂ ਦੇ ਮਨ ਦੀ ਹਰ ਮੁਰਾਦ ਜਿਹੜੀ ਹੈ ਪੂਰੀ ਹੋਵੇ। ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਬੇਰੀਆਂ ਤੋਂ ਫਲ ਡਿੱਗਣ ਦਾ ਇੰਤਜ਼ਾਰ ਕਰਦੀਆਂ। ਇਹ ਬੇਰੀਆਂ ਸੰਗਤਾਂ ਦੀ ਅਥਾਹ ਸ਼ਰਧਾ ਦਾ ਪਾਤਰ ਨੇ ਔਰ ਇਹਨਾਂ ਦੇ ਫਲ ਦੇ ਲਈ ਕੀਤਾ ਜਾਣ ਵਾਲਾ ਇੰਤਜ਼ਾਰ ਸੰਗਤ ਦੇ ਵਿਸ਼ਵਾਸ ਦਾ ਪ੍ਰਤੀਕ ਹੈ, ਕਿਉਂਕਿ ਧੰਨ ਗੁਰੂ ਰਾਮਦਾਸ ਦੇ ਚਰਨਾਂ 'ਚ ਸੱਚੇ ਮਨੋਂ ਕੀਤੀ ਹਰ ਅਰਦਾਸ ਜੋਦੜੀ ਗੁਰੂ ਘਰ 'ਚ ਪ੍ਰਵਾਨ ਹੁੰਦੀ ਹੈ। ਦੁੱਖਾਂ ਕਲੇਸ਼ਾਂ ਕਸ਼ਟਾਂ ਦਾ ਨਾਸ਼ ਹੁੰਦਾ ਹੈ ਤੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ ਦੇ ਲਈ, ਸੰਤਾਨ ਪ੍ਰਾਪਤੀ ਦੇ ਲਈ ਸੰਗਤਾਂ ਵਿਸ਼ਵਾਸ ਰੱਖਦੀਆਂ। ਸੰਗਤਾਂ ਦਾ ਇਹ ਅਥਾਹ ਸ਼ਰਧਾ ਵਿਸ਼ਵਾਸ ਹੈ ਕਿ ਜੇਕਰ ਇਹਨਾਂ ਬੇਰੀਆਂ ਦਾ ਫਲ ਯਾਨੀ ਕਿ ਬੇਰ ਇਹਨਾਂ ਦੀ ਝੋਲੀ ਪੈਂਦਾ ਤਾਂ ਇਹ ਗੁਰੂ ਸਾਹਿਬ ਦਾ ਆਸ਼ੀਰਵਾਦ ਹੈ ਔਰ ਇਸ ਗੱਲ ਦਾ ਪ੍ਰਤੀਕ ਹੈ ਕਿ ਗੁਰੂ ਸਾਹਿਬ ਨੇ ਉਹਨਾਂ ਦੀ ਅਰਦਾਸ ਜੋਦੜੀ ਪ੍ਰਵਾਨ ਕਰ ਲਈ ਹੈ। ਤੋ ਇਹ ਤਸਵੀਰ ਹੈ ਸ਼ਰਧਾ ਦੀ। ਹਾਲਾਂਕਿ ਕੁਝ ਸਮਾਂ ਪਹਿਲਾਂ ਸਿਉਂਕ ਅਤੇ ਕੀੜੇ ਚੱਲਦੇ ਹੈ, ਬੇਰੀਆਂ ਸੁੱਕ ਗਈਆਂ ਸਨ, ਪਰ ਸ਼੍ਰੋਮਣੀ Gurdwara ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਦੁੱਖ ਭੰਜਨੀ Beri, ਲਾਚੀ ਬੇਰ ਅਤੇ ਬੇਰ ਬਾਬਾ ਬੁੱਢਾ ਸਾਹਿਬ ਦੀ ਧਾਰਮਿਕ ਅਤੇ ਇਤਿਹਾਸਿਕ ਮਹੱਤਤਾ ਨੂੰ ਮੁੱਖ ਰੱਖਦਿਆਂ ਇਹਨਾਂ ਸੁੱਕ ਰਹੀਆਂ ਬੇਰੀਆਂ ਦੀ ਸਾਂਭ ਸੰਭਾਲ ਲਈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਮਦਦ ਲਈ ਗਈ। ਉਹਨਾਂ ਦੀ ਮਾਹਿਰਾਂ ਦੀ ਇੱਕ ਟੀਮ ਜਿਹੜੀ ਇੱਥੇ ਬੁਲਾਈ ਗਈ, ਜੋ ਹਰ ਸਾਲ ਸਾਲ 'ਚ ਤਿੰਨ ਤਿੰਨ ਚਾਰ ਚਾਰ ਵਾਰ ਇੱਥੇ ਪਹੁੰਚ ਕੇ ਇਹਨਾਂ ਬੇਰੀਆਂ ਦੀ ਸਾਂਭ ਸੰਭਾਲ ਕਰਦੀ ਹੈ। ਇਹਨਾਂ ਨੂੰ ਕੀੜਿਆਂ ਸਿਉਂਕ ਤੋਂ ਬਚਾਉਣ ਦੇ ਲਈ ਇਹਨਾਂ ਤੇ ਗੈਰ ਰਸਾਇਣਿਕ ਸਪਰੇਆਂ ਕੀਤੀਆਂ ਜਾਂਦੀਆਂ।
ਮਾਹਿਰਾਂ ਦੀ ਰਾਏ ਅਨੁਸਾਰ ਹੀ ਇਹਨਾਂ ਬੇਰੀਆਂ ਦੇ ਥੱਲੇ ਜੋ ਥੜੇ ਬਣੇ ਨੇ ਉਹਨਾਂ ਦਾ ਪੱਥਰ ਹਟਾਇਆ ਗਿਆ, ਉਹਨਾਂ ਦੇ ਆਲੇ ਦੁਆਲੇ ਜੰਗਲੇ ਲਾਏ ਗਏ ਤਾਂ ਜੋ ਸੰਗਤ ਦੇ ਥੰਦੇ ਹੱਥ, ਘਿਓ ਵਾਲੇ ਹੱਥ, ਕੜਾਹ ਪ੍ਰਸ਼ਾਦ ਵਾਲੇ ਹੱਥ ਇਹਨਾਂ ਬੇਰੀਆਂ ਨੂੰ ਨਾ ਲੱਗਣ ਅਤੇ ਬੇਰੀਆਂ ਦਾ ਨੁਕਸਾਨ ਨਾ ਹੋਵੇ। ਤੋ ਸ਼੍ਰੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੈਨੇਜਰ ਭਗਵੰਤ ਸਿੰਘ ਸਾਡੇ ਨਾਲ ਮੌਜੂਦ ਨੇ। ਮੈਨੇਜਰ ਸਾਹਿਬ, ਗੁਰੂ ਸਾਹਿਬ ਗੁਰੂ ਘਰ ਦੀ ਅਪਾਰ ਬਖਸ਼ਿਸ਼ ਹੈ ਗੁਰੂ ਸਾਹਿਬ ਦੀ ਕਿ ਸ਼ਾਇਦ ਕੋਈ ਯਕੀਨ ਵੀ ਨਾ ਕਰੇ ਕਿ ਪੰਜ ਸਦੀਆਂ ਤੋਂ ਵੱਧ ਪੁਰਾਣੀਆਂ ਬੇਰੀਆਂ ਅੱਜ ਵੀ ਹਰੀਆਂ ਭਰੀਆਂ, ਇਹਨਾਂ ਤੇ ਫਲ ਲੱਗਦੇ ਹੈ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਜਿਹੜੀਆਂ ਪਰਿਕਰਮਾ ਦੇ ਵਿੱਚ ਇਤਿਹਾਸਕ ਤਿੰਨ ਵੇਰੀਆਂ ਨੇ, ਇਹ ਜਿਹੜੀਆਂ ਵੇਰੀਆਂ ਨੇ ਤੁਸੀਂ ਦੇਖ ਸਕਦੇ ਹੋ, ਇਹ ਪੰਜ ਸਾਲ ਪੰਜ ਸੌ ਸਾਲ ਤੋਂ ਵੱਧ ਪੁਰਾਣੀਆਂ ਨੇ ਤੇ ਹੁਣ ਤੁਸੀਂ ਵੇਖ ਸਕਦੇ ਹੋ ਇਹਨਾਂ ਨੂੰ ਫਲ ਜਿਹੜਾ ਪੱਕ ਚੁੱਕਿਆ। ਜਿਹੜੀ ਇਹਦੀ ਸੇਵਾ ਸਾਂਭ ਸੰਭਾਲ ਆ, ਇਹ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਪ੍ਰਬੰਧ ਵੱਲੋਂ ਇੱਕ ਬਕਾਇਦਾ ਜਿਹੜੀ ਡਾਕਟਰਾਂ ਦੀ ਟੀ ਟੀਮ ਹੈ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਤੋਂ, ਉਹਨਾਂ ਤੋਂ ਬਕਾਇਦਾ ਡਾਕਟਰ ਇੱਥੇ ਆਉਂਦੇ ਨੇ, ਜੋ ਇਹਦੀ ਕਾਂਟ ਸਾਂਟ ਕਰਨੀ ਆ, ਜੋ ਦਵਾਈਆਂ ਦੀ ਸਪਰੇਅ ਕਰਨੀ ਆ, ਉਹਨਾਂ ਦੇ ਮੁਤਾਬਕ ਹੀ ਜਿਹੜੀਆਂ ਇਹ ਵੇਰੀਆਂ ਨੇ, ਤਿੰਨ ਇਤਿਹਾਸਕ ਵੇਰੀਆਂ ਨੇ, ਇਹਨਾਂ ਦੀ ਸਾਂਭ ਸੰਭਾਲ ਕੀਤੀ ਜਾਂਦੀ ਆ। ਸੋ ਇਹ ਜਿਹੜੇ ਵੇਰੀਆਂ ਦੇ ਵੇਰ ਨੇ ਉਹ ਤੋੜੇ ਨਹੀਂ ਜਾਂਦੇ। ਜਦੋਂ ਸੰਗਤ ਇੱਥੇ ਬਹਿੰਦੀ ਆ, ਸਿਮਰਨ ਕਰਦੀ ਆ, ਜਿਵੇਂ Gurdwara ਦੁੱਖ ਭੰਜਨੀ Ber Sahib ਦੇ ਅਸੀਂ ਸਾਹਮਣੇ ਖੜ੍ਹੇ ਹਾਂ, ਸੰਗਤ ਇੱਥੇ ਇਸ਼ਨਾਨ ਪਾਣੀ ਵੀ ਕਰਦੀ ਆ ਤੇ ਸੰਗਤ ਇੱਥੇ ਸਿਮਰਨ ਵੀ ਕਰਦੀ ਆ। ਜਦੋਂ ਵੀ ਕਿਸੇ ਸੰਗਤ ਦੇ ਪੱਲੇ ਦੇ ਵਿੱਚ ਜਦੋਂ ਕੋਈ ਬੇਰ ਡਿੱਗਦਾ ਤਾਂ ਸੰਗਤ ਦੇ ਵਿੱਚ ਸਰਧਾ ਤੇ ਸਤਿਕਾਰ ਭਾਵਨਾ ਇੰਨੀ ਆ, ਉਹ ਉਹ ਸਮਝਦੀ ਆ ਵੀ ਸਾਡੀਆਂ ਆਏ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਹੋ ਚੁੱਕੀਆਂ ਨੇ। ਸੋ ਇਹ ਇਤਿਹਾਸਕ ਬੇਰੀਆਂ ਨੇ, ਗੁਰੂ ਸਾਹਿਬ ਦੇ ਸਮੇਂ ਦੀਆਂ ਇਤਿਹਾਸਕ ਬੇਰੀਆਂ ਨੇ। ਸੋ ਇਹਦੀ ਜਿਹੜੀ ਸਾਂਭ ਸੰਭਾਲ ਆ ਸੱਚਖੰਡ ਹਰਿਮੰਦਰ ਸਾਹਿਬ ਵੱਲੋਂ ਕੀਤੀ ਜਾਂਦੀ ਆ। ਸੰਗਤਾਂ ਦੇ ਵਿੱਚ ਇਹਦੇ ਪ੍ਰਤੀ ਬਹੁਤ ਸਰਧਾ ਤੇ ਸਤਿਕਾਰ ਆ ਜੀ।
ਤਾਂ ਬਿਲਕੁਲ ਸੰਗਤਾਂ ਦੀ ਅਥਾਹ ਸ਼ਰਧਾ ਸਤਿਕਾਰ ਦਾ ਪਾਤਰ ਨੇ ਇਹ ਬੇਰੀਆਂ, ਜਿਨ੍ਹਾਂ ਦੇ ਲਈ ਸੰਗਤਾਂ ਹਮੇਸ਼ਾ ਤਾਂਘ ਰੱਖਦੀਆਂ ਕਿ ਦੁੱਖ ਭੰਜਨੀ ਬੇਰੀ ਦੇ ਹੇਠਾਂ ਬਹਿ ਕੇ ਸਿਮਰਨ ਕੀਤਾ ਜਾਵੇ, ਔਰ ਜਦੋਂ ਉਹਨਾਂ ਦੇ ਪੱਲੇ ਇਸ ਇਹਨਾਂ ਬੇਰੀਆਂ ਤੋਂ ਫਲ ਪੈਂਦਾ ਤਾਂ ਕਿਤੇ ਨਾ ਕਿਤੇ ਉਸ ਨੂੰ ਗੁਰੂ ਸਾਹਿਬ ਦਾ ਆਸ਼ੀਰਵਾਦ ਮੰਨਿਆ ਜਾਂਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਗੁਰੂ ਘਰ 'ਚ ਉਹਨਾਂ ਦੀ ਅਰਦਾਸ ਚੌਧਰੀ ਜਿਹੜੀ ਹੈ ਪ੍ਰਵਾਨ ਹੋ ਗਈ ਹੈ। ਕਹਿੰਦੇ ਜੀ ਜਿਹਨੂੰ ਫਲ ਮਿਲ ਜੇ ਸਮਝ ਲਓ ਗੁਰੂ ਸਾਹਿਬ ਨੇ ਉਹਦਾ ਉਹਨੂੰ ਆਸ਼ੀਰਵਾਦ ਦੇ ਦਿੱਤਾ ਹੈ।
ਚੰਗਾ ਬਾਬਾ ਜੀ।
ਹਾਂਜੀ, ਅੱਛਾ, ਕੀ ਕਹਿਣਾ ਚਾਹੋਗੇ?
ਕੋਈ ਗੱਲ ਨਹੀਂ, ਇਹਨਾਂ ਨੂੰ ਮਿਲਿਆ ਜੀ।
ਗੁਰੂ
Waheguru ਜੀ, ਮੈਂ ਬਾਪੂ ਦੇ ਘਰੋਂ ਮੰਗਦੀ ਹਾਂ ਇਹੋ ਹੀ ਫਲ।
ਫਲ ਮਿਲ ਗਿਆ, ਗੁਰੂ ਸਾਹਿਬ ਦੀ ਬਖਸ਼ਿਸ਼ ਹੈ।
ਮਿਲ ਗਿਆ ਜੀ, ਮਿਲ ਗਿਆ Waheguru. ਉਹਦੀ ਬਖਸ਼ਿਸ਼ ਹੈ, ਹਾਂਜੀ Waheguru ਮੇਰਾ।
ਕਹਿੰਦੇ ਹਰ ਹਰ ਮੁਰਾਦ ਪੂਰੀ ਹੋ ਜਾਂਦੀ ਜਿਹਨੂੰ ਫਲ ਮਿਲ ਜੇ।
ਹਾਂਜੀ ਹਾਂਜੀ, ਮਿਲ ਜਾਂਦੀ ਹੈ ਜੀ ਬਾਪੂ।
ਮਿਲ ਗਿਆ, ਦਿਖਾਇਓ ਫਲ।
ਆ ਲਓ ਜੀ। Waheguru Waheguru.
ਕਰਮਾਂ ਵਾਲੇ ਹੋ ਤੁਸੀਂ।
ਹਾਂਜੀ, ਅਸੀਂ ਪੱਟੀ ਤੋਂ ਆਏ ਜੀ।
ਕੀ ਕਹਿਣਾ ਚਾਹੋਗੇ?
ਹਾਂਜੀ।
ਦੁੱਖ ਭੰਜਨੀ ਬੇਰੀ ਹੇਠਾਂ ਖੜੇ ਹੋ, ਫਲ ਦਾ ਇੰਤਜ਼ਾਰ ਕਰ ਰਹੇ ਹੋ?
ਹਾਂਜੀ ਹਾਂਜੀ।
ਹਾਂਜੀ, ਦੱਸੋ,
ਕੋਈ ਨਹੀਂ, ਮਹਾਰਾਜ ਸਾਨੂੰ ਵੀ ਕਿਰਪਾ ਦਊਗਾ, ਅਸੀਂ ਵੀ ਕਰਾਂਗੇ ਮਿਹਰਬਾਨੀ।
ਫਲ ਵਾਸਤੇ ਇੰਤਜ਼ਾਰ ਕਰ ਰਹੇ ਹੋ?
ਹਾਂਜੀ ਹਾਂਜੀ।
वो तो बाद की बात है, सुकून मिलती है सबसे ज़्यादा सुकून मिਲती है।
ਸਕੂਨ ਮਿਲਦਾ।
ਤੇ ਗੁਰੂ ਦਾ ਹੁਕਮ ਹੋਇਆ ਉਦੋਂ ਹੀ ਹੋਣਾ। ਇੰਨਾ ਬੇਰ ਫਲ ਪਿਆ ਬਾਬਾ ਜੀ ਦਾ, ਜੇ ਇਹਦੇ ਕਰਮਾਂ 'ਚ ਆ ਉਹਨੂੰ ਹੀ ਮਿਲਣਾ। ਇਸ ਤਰ੍ਹਾਂ ਜ਼ਬਰਦਸਤੀ ਇਹਦੀ ਝੋਲੀ 'ਚ ਪੈ ਗਿਆ ਪੈ ਗਿਆ ਇਹਦੇ ਉਹ ਤਾਂ ਸਕੂਨ ਆ।
ਸੰਗਤ ਬਹੁਤ ਦੇਰ ਇੰਤਜ਼ਾਰ ਕਰਦੀ ਹੈ, ਤਿੰਨ ਤਿੰਨ
ਕਰਦੀ ਆ ਸੰਗਤ ਸਾਰੀ ਇਸੇ ਇੰਤਜ਼ਾਰ 'ਚ ਖਲੋਤੀ ਆ। ਹਾਂਜੀ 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 ਹਾਂਜੀ।
ਇੱਥੇ ਖੜੇ, ਇਸੇ ਕਰਕੇ ਖੜੇ ਸਾਰੇ।
ਇਸ਼ਨਾਨ ਮਹਾਰਾਜ ਕੋਈ ਪਤਾ ਨਹੀਂ ਕਿਹੜੇ ਵੇਲੇ ਕਿਹਦੇ ਝੋਲੀ 'ਚ ਫਲ ਪੈ ਜਾਣਾ, ਇਹ ਵੀ ਇੰਤਜ਼ਾਰ ਕਰਦੀ ਹੈ।
ਤੋ ਇਹ ਤਸਵੀਰ ਸੰਗਤਾਂ ਦੀ ਸ਼ਰਧਾ ਸਤਿਕਾਰ ਦੀ ਤਸਵੀਰ ਹੈ। ਘੰਟਿਆਂ ਬੱਧੀ ਇੰਤਜ਼ਾਰ ਕੀਤਾ ਜਾਂਦਾ ਹੈ ਬੇਰੀ ਦੇ ਹੇਠਾਂ ਕਿ ਕਦੋਂ ਹਵਾ ਦੇ ਬੁੱਲਿਆਂ ਦੇ ਨਾਲ ਪੱਕਿਆ ਹੋਇਆ ਕੋਈ ਫਲ ਉਹਨਾਂ ਦੀ ਝੋਲੀ ਪਊਗਾ। ਔਰ ਫਲ ਇੱਕ ਇੱਕ ਦੋ ਦੋ ਕਰਕੇ ਡਿੱਗਦੇ ਨੇ ਜਾਂ ਪੱਤੇ ਵੀ ਡਿੱਗਦੇ ਨੇ, ਤਾਂ ਉਹਨਾਂ ਨੂੰ ਵੀ ਬੜੇ ਸ਼ਰਧਾ ਸਤਿਕਾਰ ਸਹਿਤ ਆਪਣੇ ਘਰਾਂ 'ਚ ਲਿਜਾ ਕੇ ਰੱਖਿਆ ਜਾਂਦਾ ਹੈ।
ਹਾਂਜੀ ਹਾਂਜੀ, ਕਰਮਾਂ ਨਾਲ ਹੀ ਮਿਲਦਾ ਜੇ ਭਾਜੀ, ਜਿਹਦੇ ਕਰਮਾਂ 'ਚ ਹੋਏਗਾ ਉਹਨੂੰ ਹੀ ਮਿਲੇਗਾ।
ਜਿਹਨੂੰ ਮਿਲ ਗਿਆ ਉਹਦੀ ਸਾਨੂੰ ਹਰ ਮੁਰਾਦ ਪੂਰੀ ਹੋ।
ਉਹਦੀ ਹਰ ਮੁਰਾਦ ਪੂਰੀ ਹੋ ਜਾਂਦੀ, ਬਾਕੀ ਆਪਣੀ ਸ਼ਰਧਾ ਹੁੰਦੀ ਆ। ਕਹਿੰਦੇ ਗੁਰੂ ਰਾਮਦਾਸ ਸਰੋਵਰ ਨਹਾਤੇ ਤੇ ਉਤਰੇ ਪਾਪ ਕਮਾਤੇ।
ਵਿਸ਼ਵਾਸ ਹੈ ਤੁਹਾਡਾ, ਵਿਸ਼ਵਾਸ ਹੈ ਕਿ
ਇੱਥੇ ਦੁੱਖ ਤਕਲੀਫਾਂ ਦੂਰ ਹੁੰਦੀਆਂ ਨੇ। Ber Sahib ਦੁੱਖ ਭੰਜਨੀ ਬੇਰੀ ਦਾ ਜਿਹਨੂੰ ਬੇਰ ਮਿਲੇਗਾ ਉਹਦੇ ਸਾਰੇ ਸਰੀਰ ਦੇ ਕਸ਼ਟ ਕੱਟੇ ਜਾਣਗੇ, ਕੁੱਲਾਂ ਤਰ ਜਾਂਦੀਆਂ ਨੇ।
ਹਰ ਮੁਰਾਦ ਪੂਰੀ ਹੁੰਦੀ ਜਿਹਨੂੰ ਫਲ ਮਿਲ ਜਾਏ।
ਹਾਂਜੀ ਹਾਂਜੀ, ਮੈਨੂੰ ਭਾਜੀ ਪਰਸੋਂ ਮਿਲਿਆ ਸੀਗਾ।
ਹਾਂ,
ਹਾਂਜੀ, ਮੈਂ ਸੇਵਾ ਕਰਨ ਲੱਗੀ ਸੀਗੀ ਤੇ ਮੇਰੇ ਪੈਰਾਂ ਵਿੱਚ ਮਹਾਰਾਜ ਨੇ ਬੇਰ ਸੁੱਟਿਆ ਤੇ ਮੈਂ ਲੈ ਲਿਆ। ਮਹਾਰਾਜ ਮੁਰਾਦਾਂ ਪੂਰੀਆਂ ਕਰਦਾ ਆ, ਵਿਸ਼ਵਾਸ ਨਾਲ ਆਓ ਮਹਾਰਾਜ ਦੇ ਘਰ, ਕੀ ਨਹੀਂ ਹੁੰਦਾ, ਸਭ ਕੁਝ ਹੁੰਦਾ।
ਗੱਲ ਸ਼ਰਧਾ ਵਿਸ਼ਵਾਸ ਦੀ ਹੈ।
ਸ਼ਰਧਾ ਤੇ ਵਿਸ਼ਵਾਸ ਦੀ ਮਹਾਰਾਜ ਸਭ ਮੁਰਾਦਾਂ ਪੂਰੀਆਂ ਕਰਦੇ, ਆਪਣਾ ਵਿਸ਼ਵਾਸ ਰੱਖੋ।
ਔਰ ਇਹ ਵੀ ਇਹ ਵੀ ਗੁਰੂ ਘਰ ਦਾ ਕ੍ਰਿਸ਼ਮਾ ਹੈ ਕਿ ਪੰਜ ਸੌ ਸਾਲ ਤੋਂ ਵੱਧ ਪੁਰਾਣੀ ਬੇਰੀਆਂ ਅੱਜ ਵੀ ਹਰੀਆਂ ਭਰੀਆਂ।
ਹਾਂਜੀ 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 ਹਾਂਜੀ, ਉਹ ਮੈਂ ਤਰ੍ਹਾਂ ਸੇਵਾ ਕਰਨੀ, ਮੇਰੇ ਗਾੜੀ ਆਣ ਕੇ ਡਿੱਗਾ, ਮਹਾਰਾਜ ਨੇ ਮੈਨੂੰ ਕਿਰਪਾ ਕਰ ਦਿੱਤੀ ਤੇ ਮੈਂ ਫੜ ਲਿਆ।
ਖੁਸ਼ੀ ਹੋਈ ਹੋਣੀ ਬੜੀ।
ਬਹੁਤ ਖੁਸ਼ੀ, ਬਹੁਤ ਖੁਸ਼ੀ ਹੋਈ। ਮਹਾਰਾਜ ਹਰ ਇੱਕ ਦਾ ਭਲਾ ਕਰੇ, Waheguru ਸੱਚੇ ਪਾਤਸ਼ਾਹ ਸਭ ਦੀਆਂ ਮੁਰਾਦਾਂ ਪੂਰੀਆਂ ਕਰੇ Waheguru.
ਹਾਂਜੀ, ਬਾਕੀ ਮਹਾਰਾਜ ਦੇ ਭਰੋਸੇ ਦੀ ਗੱਲ ਆ ਨਾ, ਸਾਰਾ ਕੁਛ ਇੱਥੇ ਹੀ ਹੈ ਜੋ ਕੁਛ ਆ।
ਇੱਥੇ ਹੀ ਆ ਸਭ ਕੁਛ,
ਹਾਂਜੀ, ਐਡੇ ਐਡੇ ਦੁੱਖ ਤੋੜਦਾ ਪਰਮਾਤਮਾ, ਮੇਰਾ ਤੋੜਿਆ ਵਾ।
ਜਿਹੜਾ ਸਾਫ ਨੀਤ ਨਾਲ ਆਉਂਦਾ ਉਹਦਾ ਸਾਰਾ ਕੁਛ ਹੁੰਦਾ ਮਹਾਰਾਜ।
ਹਾਂਜੀ, ਬਹੁਤ ਡਾਕਟਰਾਂ ਨੇ ਵੀ ਹੰਬੀ ਨਹੀਂ ਸੀ ਭਰੀ ਗੀ ਮੇਰੀ। ਹਾਂਜੀ, ਗੁਰੂ ਮਹਾਰਾਜ ਨੇ ਹਾਮੀ ਭਰੀ ਸੀ ਮੇਰੀ, ਪਰ ਹੈਗਾ ਵਾ ਪਰਮਾਤਮਾ। ਹਾਂਜੀ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਹਾਂਜੀ, ਬਸ।
Waheguru.
ਮੀਤ ਕੌਰ, ਮੁੰਬਈ ਤੋਂ।
ਮੁੰਬਈ ਤੋਂ ਹੁਣੇ ਤੁਸੀਂ ਖੁਸ਼ ਬੜੇ ਹੋ, ਕੀ ਮਿਲ ਗਿਆ ਤੁਹਾਨੂੰ?
ਹਾਂਜੀ। ਸਾਨੂੰ ਬੇਰ ਮਿਲ ਗਿਆ।
ਦਿਖਾਓ।
ਹਾਂ, ਘਰ ਵਾਲੇ ਕੋਲ ਆ, ਘਰ ਵਾਲੇ ਕੋਲ ਆ।
ਹਾਂਜੀ, ਅੱਛਾ, ਬੁਲਾ ਲਓ ਉਹਨਾਂ ਨੂੰ, ਬੁਲਾ ਲਓ, ਇੱਕ ਬੁਲਾਓ।
ਹਾਂਜੀ, ਕੋਈ ਨੀ, ਪਾਠ ਕਰ ਰਹੇ ਆ।
ਅੱਛਾ, ਮੈਂ ਫਲ ਮਿਲ ਗਿਆ।
ਹਾਂਜੀ।
ਕਿੰਨੀ ਦੇਰ ਵੇਟ ਕਰਨੀ ਪਈ?
ਖੁਸ਼ੀ ਮਿਲੇ। ਅੱਧਾ ਘੰਟਾ।
ਅੱਛਾ, ਬੜੀ ਖੁਸ਼ੀ ਹੈ, ਫਲ ਮਿਲ ਗਿਆ।
ਹਾਂਜੀ। ਬਹੁਤ ਖੁਸ਼ੀ ਹੋਈ ਹੈ। ਸ਼ੁਕਰਾਨਾ Waheguru ਜੀ ਦਾ।
ਤੋ ਇਹ ਸ਼ਰਧਾ ਸਤਿਕਾਰ ਦੀ ਤਸਵੀਰ ਹੈ ਔਰ ਇਹ ਧੰਨ ਗੁਰੂ ਰਾਮਦਾਸ ਦੀ ਅਪਾਰ ਬਖਸ਼ਿਸ਼ ਹੈ ਕਿ ਪੰਜ ਸਦੀਆਂ ਤੋਂ ਵੱਧ ਪੁਰਾਣੀਆਂ ਇਹ ਬੇਰੀਆਂ ਅੱਜ ਵੀ ਹਰੀਆਂ ਭਰੀਆਂ ਨੇ। ਦੁੱਖ ਭੰਜਨੀ ਬੇਰੀ, ਲਾਚੀ Ber Sahib ਅਤੇ ਬੇਰ ਬਾਬਾ ਬੁੱਢਾ ਸਾਹਿਬ।
ਲੰਬੇ ਅਰਸੇ ਤੋਂ ਕੀਤੀ ਜਾ ਰਹੀ ਸਾਂਭ ਸੰਭਾਲ ਸਦਕਾ ਇਹ ਬੇਰੀਆਂ ਮੁਕੰਮਲ ਰੂਪ ਦੇ ਵਿੱਚ ਹਰੀਆਂ ਭਰੀਆਂ ਨੇ, ਸੰਗਤਾਂ ਦੀ ਅਥਾਹ ਸ਼ਰਧਾ ਸਤਿਕਾਰ ਦਾ ਪਾਤਰ ਨੇ। ਇਹ ਗੁਰੂ ਘਰ ਦੀ ਬਖਸ਼ਿਸ਼ ਹੈ ਕਿ ਪੰਜ ਸੌ ਸਾਲ ਤੋਂ ਵੱਧ ਪੁਰਾਣੀਆਂ ਇਹਨਾਂ ਬੇਰੀਆਂ ਤੇ ਅੱਜ ਵੀ ਫਲ ਲੱਗ ਰਹੇ ਨੇ ਔਰ ਇਹ ਫਲ ਸੰਗਤਾਂ ਦੀ ਅਥਾਹ ਸ਼ਰਧਾ ਤੇ ਸਤਿਕਾਰ ਦਾ ਪਾਤਰ ਨੇ। ਇਹਨਾਂ ਫਲਾਂ ਨੂੰ ਗ੍ਰਹਿਣ ਕਰਨ ਦੇ ਲਈ, ਆਪਣੇ ਪੱਲੇ ਆਪਣੀ ਝੋਲੀ ਪਾਉਣ ਦੇ ਲਈ ਸੰਗਤਾਂ ਘੰਟਿਆਂ ਬੱਧੀ ਇੰਤਜ਼ਾਰ ਕਰਦੀਆਂ ਨੇ। ਜੇਕਰ ਫਲ ਕਿਸੇ ਦੇ ਕੋਲ ਆਂਦਾ, ਡਿੱਗਦਾ ਜਾਂ ਝੋਲੀ ਪੈਂਦਾ ਤਾਂ ਉਹ ਆਪਣੇ ਆਪ ਨੂੰ ਬੇਹੱਦ ਖੁਸ਼ਕਿਸਮਤ ਕਰਮਾਂ ਵਾਲਾ ਮੰਨਦਾ ਹੈ ਕਿ ਗੁਰੂ ਸਾਹਿਬ ਦੇ ਚਰਨਾਂ 'ਚ ਉਹਨਾਂ ਦੀ ਅਰਦਾਸ ਜੋਦੜੀ ਪ੍ਰਵਾਨ ਹੋ ਗਈ ਹੈ, ਉਹਨਾਂ ਦੀ ਸਾਰੀਆਂ ਮੁਰਾਦਾਂ ਪੂਰੀਆਂ ਹੋਈਆਂ ਨੇ। ਤੋ ਇਹ ਬੇਰੀਆਂ ਸ਼ਰਧਾ ਅਤੇ ਵਿਸ਼ਵਾਸ ਦਾ ਪ੍ਰਤੀਕ ਹਨ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, ਪੀਟੀਸੀ ਨਿਊਜ਼, ਅੰਮ੍ਰਿਤਸਰ।